ਮੋਗਾ ਦੇ ਕੋਟਕਪੂਰਾ ਤੇ ਸੰਧੂਆਣਾ ਚੌਰਾਹੇ ਤੇ ਦੋ ਕਾਰ ਦੀ ਆਪਸ ਦੇ ਵਿੱਚ ਹੋਈ ਟੱਕਰ। ਟੱਕਰ ਤੋਂ ਬਾਅਦ ਇੱਕ ਕਾਰ ਮੋਗਾ ਸ਼ਹਿਰ ਤੋਂ ਆ ਰਹੇ ਟਰੱਕ ਦੇ ਵਿੱਚ ਜਾ ਟਕਰਾਈ ਹੈ। ਟਰੱਕ ਦੇ ਵਿੱਚ 6 ਜਣੇ ਬਹੁਤ ਹੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਵੱਲੋਂ ਬਹੁਤ ਹੀ ਮੁਸ਼ਕਿਲ ਦੇ ਨਾਲ ਇਹਨਾਂ 6 ਜਣਿਆਂ ਨੂੰ ਸੁਸਾਇਟੀ ਦੀਆਂ ਤਿੰਨ ਗੱਡੀਆਂ ਰਾਹੀਂ ਇਹਨਾਂ ਜ਼ਖਮੀ ਵਿਅਕਤੀਆਂ ਨੂੰ ਮੋਗਾ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜਿਹੜੀ 24 ਘੰਟੇ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ, ਜਦੋਂ ਸਾਨੂੰ ਕਾਲ ਗਈ ਸੀ ਕਿ ਕੁਸ਼ਟ ਆਸ਼ਰਮ ਦੇ ਅੱਗੇ ਐਕਸੀਡੈਂਟ ਹੋਇਆ, ਉੱਥੇ ਦੋ ਗੱਡੀਆਂ ਸਵਿਫਟ ਕਾਰਾਂ, ਇੱਕ ਤੂੜੀ ਵਾਲਾ ਟਰੱਕ, ਜਿਹਦੇ ਵਿੱਚ ਵੱਜ ਕੇ ਉਹ ਪਲਟਿਆ। 6 ਵਿਅਕਤੀ ਸੀਗੇ ਜਿਹੜੇ ਕਿ ਇੰਜਰਡ ਹੋਏ ਆ, ਉਹ ਸੀਰੀਅਸ ਸੀਗੇ। ਉਹਨਾਂ ਨੂੰ ਸਿਵਲ ਹਸਪੀਟਲ ਮੋਗਾ ਵਿੱਚ ਸਾਡੀਆਂ ਤਿੰਨ ਗੱਡੀਆਂ ਆਈਆਂ ਸੀ, ਤਿੰਨਾਂ ਦੇ ਵਿੱਚ ਪਾ ਕੇ ਲਿਆ ਕੇ ਦਾਖਲ ਕਰਾ।
ਕਿੱਥੋਂ ਦੇ ਕੁਝ ਪਤਾ ਲੱਗਿਆ ਕਿੱਧਰ ਜਾ ਰਹੇ ਸੀ?
ਇਹਦੇ ਬਾਰੇ ਨਹੀਂ ਹਲੇ ਜਾਣਕਾਰੀ ਹੋਈ ਵੀ ਕਿੱਥੋਂ ਦੇ ਸੀ। ਇਹ ਮਤਲਬ ਗੱਡੀਆਂ ਕ੍ਰੋਸ ਕਰਨ ਲੱਗੀਆਂ ਸੀ ਆਪਸ ਵਿੱਚ ਜਦੋਂ ਵੱਜੀ ਆ ਵਿੱਚ, ਕਿਉਂਕਿ ਇੱਕ ਬਾਘੇ ਪੁਰਾਣੇ ਵੱਲੋਂ ਆ ਰਹੀ ਸੀ, ਇੱਕ ਇਧਰੋਂ ਮੋਗੇ ਵੱਲੋਂ ਜਾ ਰਹੀ ਸੀ।
ਤੇ ਕਾਰ ਵਾਲਿਆਂ ਦਾ ਕੀ ਸਟੇਟਸ ਆ ਦੋਵਾਂ ਦਾ ਜੀ?
ਕਾਰਾਂ ਦੋਨੇ ਹੈਗੀਆਂ ਕਾਫੀ ਨੁਕਸਾਨ, ਪਰ ਬੰਦੇ ਉੱਥੇ ਦਾਖਲ ਹੈ ਸਿਵਲ ਹਸਪੀਟਲ।
ਤੇ ਟਰੱਕ ਵਾਲੇ ਕਿਵੇਂ, ਕੀ ਸਟੇਟਸ ਇਹਨਾਂ ਦਾ ਪੇਸ਼ੈਂਟ ਦਾ ਜੀ?
ਨਹੀਂ, ਟਰੱਕ ਵਾਲਿਆਂ ਦਾ ਇਹ ਨਹੀਂ ਪਤਾ ਲੱਗਿਆ ਵੀ ਟਰੱਕ ਵਾਲੇ ਕਿਹੜੇ ਸੀ ਤੇ ਕਾਰਾਂ ਵਾਲੇ ਕਿਹੜੇ ਸੀ। ਅਸੀਂ ਤਾਂ ਕਿਹਾ ਇੱਕ ਵਾਰ ਚੱਕ ਕੇ ਤੇ ਐਡਮਿਟ ਕਰਾ।
ਕਿਵੇਂ ਕੰਡੀਸ਼ਨ ਕਿਵੇਂ ਹੁਣ ਉਹਨਾਂ ਦੀ ਜੀ, ਪੇਸ਼ੈਂਟ ਜੋ ਦਾਖਲ ਕਰਾਏ?
ਦੇਖੋ ਜੀ, ਕੰਡੀਸ਼ਨ ਦਾ ਮਤਲਬ ਜਾਣੇ ਦੀ ਇੱਕ ਬੰਦਾ ਤਾਂ ਜ਼ਿਆਦਾ ਸੀਰੀਅਸ ਹੀ ਹੈ ਤੇ ਦੂਜੇ ਥੋੜ੍ਹੇ ਨਾਰਮਲ ਹੈ।
ਇਹ ਨਾ ਅੱਜ ਉਹ ਐਕਸੀਡੈਂਟ ਹੋਈਆਂ ਆਪਣੇ ਨਾ, ਦੋ ਗੱਡੀਆਂ ਸੀ ਸਵਿਫਟ ਸੀਗੀਆਂ, ਉਹਨਾਂ ਨੂੰ ਕ੍ਰਾਸ ਕਰਨ ਲੱਗੇ ਕਿ ਇੱਧਰੋਂ ਆਪਣੇ ਸੰਧੂਆ ਰੋਡ ਤੋਂ ਆ ਰਹੀ ਸੀ, ਇੱਕ ਰੋਡ ਦੇ ਉੱਤੋਂ ਆ ਰਹੀ ਸੀ ਕੋਟਕਪੂਰਾ ਸਾਈਡ ਤੋਂ। ਜੋ ਗੱਡੀਆਂ ਦੇ ਵਿੱਚ ਐਕਸੀਡੈਂਟ ਹੋ ਗਿਆ ਤੇ ਇੱਕ ਗੱਡੀ ਮੂਹਰੋਂ ਆਉਂਦੀ ਸੀਗੀ, ਆਪਣਾ ਹੈਡ ਆਪਣਾ ਕੰਟੇਨਰ ਜਿਹੜਾ ਭਰਿਆ ਸੀਗਾ ਫੱਕ ਦੇ ਨਾਲ, ਉਹ ਜਦੋਂ ਆਪਣਾ ਕੱਟ ਮਾਰਨ ਲੱਗੇ ਤਾਂ ਪੱਟ ਗਿਆ ਤੇ ਉਹਦੇ ਵਿੱਚ ਨਾ 6 ਕਿ 7 ਇੰਜਰਡ ਹੋ ਗਏ ਬੰਦੇ, ਥੱਲੇ ਆ ਗਏ। ਉਹ ਉਸ ਆਪਣੇ ਸਹਾਰਾ ਆਪਣੇ ਇਹਨਾਂ ਨੇ ਸਮਾਜ ਸੇਵੀ ਵਾਲਿਆਂ ਨੇ ਅੱਗੇ ਮਤਲਬ ਕੱਢ ਕੇ ਆਪਾਂ ਤੇ ਦਾਖਲੇ ਐਡਮਿਟ ਕਰਾ ਤੇ। ਬੰਦੇ ਪੀਸਫੁਲ ਆ, ਇਹਨਾਂ ਕਿ ਐਕਸੀਡੈਂਟ ਹੋਇਆ ਸੀਗਾ, ਦਾਖਲ ਕਰਾ ਦੇ ਸਹੀ ਸਲਾਮਤ ਹੈ, ਠੀਕ ਠਾਕ।
ਤੇ ਸਰ ਕਾਰ ਵਾਲਿਆਂ ਦਾ ਕੀ ਸਟੇਟਸ ਆ?
ਕਾਰਾਂ ਦੇ ਦੋਨੇ ਠੀਕ ਆ ਜੀ, ਕਾਰਾਂ ਦਾ ਆਪਣੇ ਦੂਜਾ ਹੋਇਆ ਨੁਕਸਾਨ ਹੋ ਗਿਆ ਤੇ ਜਿਹੜੇ ਉਹ ਆਪਣੇ ਜਿਹੜੀ ਕਾਰ ਹੋਈ ਸਵੇਰੇ ਆਪਾਂ ਅਮਲ 'ਚ ਲਿਆਂਦੀ ਜੋ ਵੀ ਹੋਊਗੀ।
ਠੀਕ ਹੈ ਜੀ, ਹੁਣ ਕਿਵੇਂ ਆ ਮਰੀਜ਼, ਕਿਵੇਂ ਆਈ ਸਿਵਲ ਹਸਪੀਟਲ?
ਮਰੀਜ਼ ਠੀਕ ਆ ਜੀ, ਆਪਣੇ ਸਾਰੇ ਅਸੀਂ ਦਾਖਲ ਕਰਾ ਦੇ ਹਸਪਤਾਲ ਦੇ ਵਿੱਚ।
ਠੀਕ, ਕਿੱਥੋਂ ਦੇ ਰਹਿਣ ਨਾਲੇ ਪਤਾ ਲੱਗਾ ਸਰ ਕੁਛ?
ਇਹਦੇ ਪਤਾ ਨਹੀਂ ਅਜੇ, ਮਤਲਬ ਕਿਰਾਂ ਆਪਾਂ ਮਤਲਬ ਉਦੋਂ ਹਫੜਾ ਦਫੜੀ ਜ਼ਿਆਦਾ ਸੀ, ਰਸ਼ ਜ਼ਿਆਦਾ ਸੀਗਾ, ਤਾਂ ਮਤਲਬ ਕਿਰਾਂ ਕਰਾ ਦੇ, ਦਾਖਲ ਕਰਾ ਦੇ ਹਸਪਤਾਲ ਦੇ ਵਿੱਚ।